ਸਤਿ ਸ਼੍ਰੀ ਅਕਾਲ ਜੀ ਪਸ਼ੂ ਪਾਲਕ ਸਾਥੀਓ, ਅੱਜ ਅਸੀਂ ਪਹੁੰਚੇ ਹਾਂ ਪਿੰਡ ਭਾਦੜਾ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ। ਬਾਈ ਕੋਲੇ ਦੋ ਮੱਝਾਂ ਨੇ ਸੇਲ ਵਾਲੀਆਂ ਤੇ ਆਪਾਂ ਬਾਈ ਤੋਂ ਜਾਣਕਾਰੀ ਲੈਂਦੇ ਹਾਂ। ਬਾਈ, ਆਹ ਮੱਝ ਬਾਰੇ ਦੱਸੋ ਸਾਨੂੰ, ਇਹ ਕਿੰਨਾ ਚਿਰ ਇਹਦੇ ਸੂਣ ਦੇ ਵਿੱਚ ਰਹਿੰਦਾ ਹੈ?
ਇਹਦੇ 10 ਕੁ ਦਿਨ ਰਹਿੰਦੇ ਨੇ।
10 ਕੁ ਦਿਨ ਰਹਿੰਦੇ ਨੇ ਜੀ।
ਹਾਂ।
ਦਿਖਾਇਓ ਮਾੜਾ ਜਿਹਾ ਗੇੜਾ ਕੋਈ। 10 ਦਿਨ ਬਾਈ ਕਹਿੰਦਾ। ਬਾਈ ਬਲਦੇਵ ਸਿੰਘ ਭਾਦੜਾ, ਬਾਈਆਂ ਦਾ ਪਸ਼ੂਆਂ ਦਾ ਲੈ ਵੇਚ ਦਾ ਕੰਮ ਹੈ ਤੇ ਵਧੀਆ ਨਗ ਇਹ ਸਾਡੇ ਏਰੀਏ ਦੇ ਵਿੱਚੋਂ ਇੱਥੇ ਖਰੀਦਦੇ ਨੇ।
ਆ ਜਾ।
ਬਸ ਇੱਥੇ ਹੀ ਮੋੜ ਦੇ, ਇੱਥੇ ਹੀ ਮੋੜ ਦਿਓ।
ਆ ਜਾ, ਆ ਜਾ।
ਬਹੁਤ ਉੱਚੇ ਕੱਦ ਵਿੱਠ ਦੀ ਵਜਨ ਵਾਲੀ ਝੋਟੀ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ। ਇੱਧਰ ਹੀ ਬੰਦ ਹੋ ਜੀ ਭਾਵੇਂ।
ਕੋਈ ਨਹੀਂ।
ਇੱਧਰ ਹੀ ਬੰਦ। ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਮੁੱਲ ਕਰਦੇ ਆ 1,60,000।
1,60,000। ਦੇਣ ਲੈਣ ਜੀ ਜਮਾ?
ਦੇਣ ਲੈਣ ਦੇ ਦਾਂਗੇ ਆਪਾਂ 40 ਦੀ।
ਠੀਕ ਹੈ ਜੀ, ਬਾਈ ਨਾਲ ਸੰਪਰਕ ਕਰ ਸਕਦੇ ਹੋ। ਬਾਈ ਕਹਿੰਦਾ ਮੁੱਲ 1,60 ਕਰਦੇ ਆ, ਦੇਣ ਲੈਣ 1,40 ਦੀ ਆਪਾਂ ਦੇ ਦਿਆਂਗੇ ਝੋਟੀ। ਤਾਂ ਬਾਈ ਨਾਲ ਜੇ ਕੋਈ ਲੈਣ ਦਾ ਚਾਹਵਾਨ ਹੈ ਸੱਜਣ ਸੰਪਰਕ ਕਰ ਸਕਦਾ। ਵਧੀਆ ਝੋਟੀ ਹੈ, ਵਧੀਆ ਕੱਦ ਕਾਠ ਦੀ। ਤਾਂ ਕਿਹੜੇ ਸੂਏ ਸੂਗੀ ਬਾਈ ਇਹ?
ਬਸ ਇਹਦੇ 10 ਕੁ ਦਿਨ ਰਹਿੰਦੇ ਨੇ।
ਸੂਏ ਕਿਹੜੇ ਸੂਗੀ ਇਹ?
ਇਹ ਤੀਜੇ।
ਤੀਜੇ ਸੂਏ ਸੂਗੀ ਜੀ। ਲੇਵਾ ਲੂਵਾ ਚੰਗੀ ਤਰ੍ਹਾਂ, ਅਡਰ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਸੂਣ ਦੇ ਨੇੜੇ ਲੱਗੀ ਹੋਈ ਆ, ਦੱਸੀ ਜਾਂਦਾ ਪਿੱਠ ਝੋਟੀ ਦਾ। ਹਾਂਜੀ, ਦੂਜੀ ਜਿਹੜੀ ਆਪਣੇ ਕੋਲ ਮੱਝ, ਉਹ ਤਾਂ ਸੂਈ ਹੋਈ ਹੈ ਸੱਚ?
ਉਹ ਸੂਈ ਹੋਈ ਆ 10 ਕੁ ਦਿਨਾਂ ਦੀ।
10 ਕੁ ਦਿਨਾਂ ਦੀ ਸੂਈ ਹੋਈ ਹੈ ਜੀ। ਕਿਹੜੇ ਸੂਏ ਸੂਈ ਹੈ ਇਹ?
ਇਹ ਪਹਿਲੇ।
ਭਲੂਣ ਸੂਈ ਹੋਈ ਹੈ।
ਹਾਂ।
ਠੀਕ ਹੈ ਜੀ, ਦੇਖ ਸਕਦੇ ਹੋ ਯਾਰ। ਕਿੰਨਾ ਕੁ ਦੁੱਧ ਤਿਆਰ ਹੈ ਜੀ ਥੱਲੇ ਆਪਾਂ?
ਦੁੱਧ ਹੋਊਗਾ 8-9 ਲੀਟਰ।
8-9 ਲੀਟਰ, ਠੀਕ ਹੈ ਜੀ।
ਹਾਂ।
ਸੂਏ ਭਲੂਣ ਸੂਈ ਹੋਈ ਹੈ। ਮਗਰ ਬੱਚਾ ਕੀ ਹੈ?
ਕੱਟਾ।
ਮਗਰ ਕੱਟਾ ਜੀ ਇਹਦੇ। ਸਿੰਗ ਸੁੰਗ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਛੋਟੇ ਸਿੰਗ ਦੀ, ਦਰਮਿਆਨੇ ਜਿਹੇ ਕੱਦ ਕਾਠ ਦੀ ਝੋਟੀ ਹੈ ਇਹ। 8-9 ਲੀਟਰ ਦੁੱਧ ਕਹਿੰਦਾ ਬਾਈ ਇਹਦੇ ਥੱਲੇ ਤਿਆਰ ਹੋਊਗਾ। ਇਹਦੀ ਕੀ ਡਿਮਾਂਡ ਕਰਦੇ ਜੀ ਆਪਾਂ?
ਇਹਦੀ ਡਿਮਾਂਡ ਕਰਦੇ ਆ 1,20।
1,20 ਕਰਦੇ ਆ ਜੀ। ਤੇ ਦੇਣ ਲੈਣ ਵਾਲਾ ਰੇਟ ਜਮਾ?
ਦੇਣ ਦਾ 15 ਤੱਕ ਛੱਡ ਦਾਂਗੇ।
ਠੀਕ ਹੈ ਜੀ, ਬਾਕੀ ਮਾਣ ਤਾਣਾ ਆਏ ਬੰਦੇ ਦਾ ਹੋਈ ਜਾਊਗਾ।
ਬਾਕੀ ਮਾਣ ਤਾਨ ਹੋ ਜਾਊ, ਕੋਈ ਗੱਲ ਨਹੀਂ। ਹਾਂ।
ਬਾਈ ਨਾਲ ਬਲਦੇਵ ਸਿੰਘ ਭਾਦੜਾ ਤੁਸੀਂ ਸੰਪਰਕ ਕਰ ਸਕਦੇ ਹੋ। ਮੋਬਾਈਲ ਨੰਬਰ ਕਿੰਨਾ ਜੀ?
ਸੋਨੀ ਦੱਸੀ।
ਹਾਂਜੀ।
44975।
44975। ਸੋ ਬਾਈ ਨਾਲ ਸੰਪਰਕ ਕਰ ਸਕਦੇ ਹੋ ਇਸ ਨੰਬਰ ਤੇ। ਹੋਰ ਵੀ ਬਾਈ ਦਾ ਵਪਾਰ ਦਾ ਕੰਮ ਹੈ।
ਹਾਂ ਹਾਂ।
ਕੋਈ ਸਾਡੇ ਇਸ ਏਰੀਏ ਦੇ ਵਿੱਚੋਂ ਪਸ਼ੂ ਲੈਣਾ ਹੋਵੇ ਜਾਂ ਵੇਚਣਾ ਹੋਵੇ ਤਾਂ ਮੋਬਾਈਲ ਨੰਬਰ ਤੇ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂ, ਲੈਂਦੇ ਰਹਿੰਦੇ ਆ।
ਧੰਨਵਾਦ।